ਅੱਜ ਦੇ ਬੱਚੇ ਤਾਂ ਸਮਾਰਟਫੋਨ ਦੇ ਨਾਲ ਪੈਦਾ ਹੁੰਦੇ ਨੇ। ਇਹ ਚੁਟਕਲਾ ਹੁਣ ਸੱਚ ਦੇ ਨੇੜੇ ਹੁੰਦਾ ਜਾਪਦਾ ਹੈ, ਖਾਸ ਕਰਕੇ ਪੰਜਾਬ ਦੇ ਵਿੱਚ। ਸਮਾਰਟਫੋਨ ਦਾ ਕਰੇਜ਼ ਹੁਣ ਸਿਰਫ ਵੱਡਿਆਂ ਤੱਕ ਹੀ ਸੀਮਿਤ ਨਹੀਂ ਰਿਹਾ, ਸਗੋਂ ਛੋਟੇ ਬੱਚੇ ਵੀ ਹੁਣ ਇਸ ਦੇ ਮਾਸਟਰ ਹੋ ਚੁੱਕੇ ਨੇ। ਜਿੱਥੇ ਪਹਿਲਾਂ ਬੱਚੇ ਗੁੱਲੀ ਡੰਡਾ, ਕਬੱਡੀ ਅਤੇ ਲੁਕਣ ਮਿਚੀ ਖੇਡਦੇ ਦੇਖੇ ਜਾਂਦੇ ਸੀ, ਉੱਥੇ ਹੀ ਹੁਣ ਜ਼ਿਆਦਾਤਰ ਬੱਚੇ ਨਿੱਕੇ ਨਿੱਕੇ ਹੱਥਾਂ ਦੇ ਵਿੱਚ ਵੱਡੇ ਵੱਡੇ ਸਮਾਰਟਫੋਨ ਲੈ ਕੇ ਬੈਠੇ ਨਜ਼ਰ ਆਉਂਦੇ ਨੇ। ਜੇਕਰ ਤੁਸੀਂ ਕਿਸੇ ਵੀ ਗਲੀ ਜਾਂ ਪਾਰਕ ਦੇ ਵਿੱਚ ਜਾਓਗੇ ਤਾਂ ਤੁਸੀਂ ਵੱਡਿਆਂ ਨਾਲੋਂ ਜ਼ਿਆਦਾ ਬੱਚਿਆਂ ਨੂੰ ਸਕਰੀਨਾਂ ਦੇ ਵਿੱਚ ਉਲਝਦਾ ਹੋਇਆ ਦੇਖੋਗੇ। ਇਸ ਦਾ ਮਤਲਬ ਹੁਣ ਲਗਭਗ ਹਰ ਇੱਕ ਬੱਚੇ ਨੇ ਡਿਜੀਟਲ ਦੁਨੀਆ ਦੇ ਵਿੱਚ ਕਦਮ ਰੱਖਿਆ ਹੋਇਆ ਹੈ, ਪਰ ਸਵਾਲ ਇਹੀ ਪੈਦਾ ਹੁੰਦਾ ਹੈ ਕਿ ਉਹ ਇਸ ਦੀ ਸਹੀ ਵਰਤੋਂ ਕਰ ਰਹੇ ਨੇ। ਪੰਜਾਬ ਤੋਂ ਆਈ ਇੱਕ ਹੈਰਾਨੀਜਨਕ ਰਿਪੋਰਟ ਸਾਹਮਣੇ ਆਈ ਹੈ। ਸਾਲਾਨਾ ਸਿੱਖਿਆ ਰਿਪੋਰਟ 2024 ਦੇ ਅਨੁਸਾਰ ਪੰਜਾਬ ਦੇ ਬੱਚੇ ਪੂਰੇ ਦੇਸ਼ ਦੇ ਵਿੱਚ ਸਮਾਰਟਫੋਨ ਦੀ ਵਰਤੋਂ ਕਰਨ 'ਚ ਸਭ ਤੋਂ ਅੱਗੇ ਨੇ। ਰਿਪੋਰਟ ਅਨੁਸਾਰ ਪੰਜਾਬ ਦੇ ਵਿੱਚ 96.2% ਬੱਚਿਆਂ ਦੇ ਘਰਾਂ ਦੇ ਵਿੱਚ ਸਮਾਰਟਫੋਨ ਹੈ ਅਤੇ ਇਹਨਾਂ ਦੇ ਵਿੱਚੋਂ 94% ਬੱਚੇ ਖੁਦ ਸਮਾਰਟਫੋਨ ਦੀ ਵਰਤੋਂ ਕਰਦੇ ਨੇ। ਇਹ ਅੰਕੜਾ ਦਰਸਾਉਂਦਾ ਹੈ ਕਿ ਪੰਜਾਬ ਦੇ ਘਰਾਂ ਦੇ ਵਿੱਚ ਸਮਾਰਟਫੋਨ ਹੁਣ ਲਗਜ਼ਰੀ ਨਹੀਂ, ਸਗੋਂ ਇੱਕ ਆਮ ਚੀਜ਼ ਬਣ ਗਈ ਹੈ। ਰਿਪੋਰਟ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਤੱਥ ਵੀ ਸਾਹਮਣੇ ਆਇਆ ਹੈ ਕਿ 57 ਤੋਂ ਘੱਟ ਬੱਚੇ ਪੜ੍ਹਾਈ ਲਈ ਸਮਾਰਟਫੋਨ ਦੀ ਵਰਤੋਂ ਕਰਦੇ ਨੇ, ਯਾਨੀ ਸਮਾਰਟਫੋਨ ਦੀ ਸਕਰੀਨ ਤੇ ਉਂਗਲਾਂ ਜ਼ਰੂਰ ਘੁੰਮ ਰਹੀਆਂ ਨੇ, ਪਰ ਕਿਤਾਬ ਦੇ ਪੰਨਿਆਂ ਦੇ ਵੱਲ ਘੱਟ ਮੁੜ ਰਹੀਆਂ ਨੇ। ਇਹ ਸਰਵੇਖਣ ਪੰਜਾਬ ਦੇ 20 ਜ਼ਿਲ੍ਹਿਆਂ ਦੇ 600 ਪਿੰਡਾਂ ਦੇ 20,226 ਬੱਚਿਆਂ ਤੇ ਕੀਤਾ ਗਿਆ। ਬੱਚੇ YouTube ਅਤੇ Google ਤੇ ਸਭ ਤੋਂ ਵੱਧ ਗੀਤਾਂ ਨੂੰ ਸਰਚ ਕਰਦੇ ਨੇ। ਹਾਲਾਂਕਿ ਪੰਜਾਬੀ ਬੱਚੇ ਦੋ ਕੈਟਾਗਰੀਜ਼ ਪੜ੍ਹਨ ਅਤੇ ਗਣਿਤ ਦੇ ਵਿੱਚ ਮੋਹਰੀ ਨੇ। ਪੰਜਵੀਂ ਜਮਾਤ ਦੇ ਵਿਦਿਆਰਥੀਆਂ ਦੀ ਗਣਿਤ ਦੀ ਕਾਰਗੁਜ਼ਾਰੀ ਦੇ ਵਿੱਚ ਸੁਧਾਰ ਹੋਇਆ ਹੈ, ਪਰ ਇਹ ਵੀ ਇੱਕ ਕੌੜੀ ਸੱਚਾਈ ਹੈ ਕਿ ਸੂਬੇ ਦੇ ਵਿੱਚ ਸਿੱਖਿਆ ਦਾ ਸਮੁੱਚਾ ਪੱਧਰ ਡਿੱਗ ਰਿਹਾ ਹੈ। ਭਾਵ ਜੋ ਬੱਚੇ ਪੜ੍ਹ ਰਹੇ ਨੇ ਉਹ ਵਧੀਆ ਪ੍ਰਦਰਸ਼ਨ ਕਰ ਰਹੇ ਨੇ, ਪਰ ਜਿਨ੍ਹਾਂ ਦੀ ਪੜ੍ਹਾਈ ਦੇ ਵਿੱਚ ਕੋਈ ਦਿਲਚਸਪੀ ਨਹੀਂ ਹੈ ਉਹ ਪੂਰੀ ਤਰ੍ਹਾਂ ਡਿਜੀਟਲ ਦੁਨੀਆ ਦੇ ਵਿੱਚ ਗਵਾਚ ਗਏ ਨੇ। ਹੁਣ ਇਹ ਤੁਸੀਂ ਸੋਚਣਾ ਹੋਵੇਗਾ ਕਿ ਤੁਹਾਡੇ ਘਰ ਦੇ ਵਿੱਚ ਸਕਰੀਨ ਟਾਈਮ ਬੱਚਿਆਂ ਦਾ ਕਿੰਨਾ ਹੈ, ਕਿ ਉਹ ਫੋਨ ਦੀ ਸਹੀ ਵਰਤੋਂ ਕਰ ਰਹੇ ਨੇ ਜਾਂ ਫਿਰ ਸਮਾਂ ਬਰਬਾਦ ਕਰ ਰਹੇ ਨੇ। ਪੰਜਾਬ ਦੇ ਬੱਚਿਆਂ ਨੇ ਨਵਾਂ ਰਿਕਾਰਡ ਤਾਂ ਬਣਾ ਦਿੱਤਾ ਹੈ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰਿਕਾਰਡ ਉਹਨਾਂ ਨੂੰ ਅੱਗੇ ਲੈ ਜਾਵੇਗਾ ਜਾਂ ਫਿਰ ਪਿੱਛੇ ਧੱਕ ਦੇਵੇਗਾ।